थैले में भी ऐसे डाला हुआ, अगर थोड़ी भी।
ਇੱਥੇ ਪਏ ਸੀ ਸਾਰੇ।
ਨਾਮ ਹਰਦੀਪ ਸਿੰਘ, ਪਿੰਡ ਪਵਾਤ, ਜ਼ਿਲ੍ਹਾ ਲੁਧਿਆਣਾ। ਤੇ
ਕੀ ਘਟਨਾ ਰਾਤ ਵਾਪਰੀ ਹੈ ਤੇ ਇਹ ਕੌਣ ਪਰਿਵਾਰ ਹੈ, ਕਿੰਨੀ ਦੇਰ ਤੋਂ ਤੁਹਾਡੇ ਕੋਲ?
ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ। ਇਹ ਤਿੰਨ ਚਾਰ ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਅਤੇ ਪੂਰੇ ਪਿੰਡ 'ਚ ਕੰਮ ਕਰਦਾ ਅਤੇ ਰਹਿੰਦਾ ਆਪਣੇ ਕੋਲ। ਅਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ ਡੇਢ ਕੁ ਵਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ। ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ, ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਊਰੀ ਕਰਦਿਆਂ ਨੂੰ ਲੱਗ ਜਾਂਦਾ। ਜਦ ਤੱਕ ਮੈਂ ਉਰੇ ਪਹੁੰਚਿਆ ਅਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ। ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ, ਬੱਚੇ ਦੇਖੇ, ਬੱਚੇ ਜਾਣੀ ਦੋਨੋਂ ਡੈੱਡ ਸੀਗੇ। ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ, ਗੱਡੀ 'ਚ ਬਿਠਾ ਕੇ ਹੌਸਪੀਟਲ ਲੈ ਕੇ ਗਏ। ਦੋ ਤਿੰਨ ਹੌਸਪੀਟਲਾਂ 'ਚ ਘੁੰਮੇ, ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦੇ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ, ਇਹਨਾਂ 'ਚ ਕੁਛ ਨਹੀਂ ਹੈ।
ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿੰਨ
चार कुड़ी दो मुंडा थे।
ਕੀ ਘਟਨਾ ਵਾਪਰੀ ਸੀ ਰਾਤ?
रात में खाना खाए के लेट गई। लेट के बाद में लाइट आई गई। लाइट के बाद में पंखा लगा के नीचे सोई गई। सोई जाने के बाद में उठी, हमें टेरो के मम्मी देखो सांप आई गो। तो हम उठे, हमने देखो तो सांप बाहर निकल आओ। तो हियाँ गाल में काट खा। हम कहे बिटिया जब का होते हैं कान लगी, कही देखो मेरे चोट लग गई। तो हम कहे क्या तुम्हें सांपन काटो? कहे सांपन नहीं काटो। तो अनुपम प्रभु जी अनुपम कान लगी, मम्मी देखो मेरे अंगूठा में कुछ हुई गो है। तो हमने के बता का सांप काट खाओ तो मैं दबा के ले चले। उनने बोलो नहीं, वे नीचे से ऊपर चली गई छत पर, छत पर ले लेट रही जाई। तो उन्हें उल्टी आन लगी। उल्टी आन से बाद में मेरी भांजी ने टेरो तो हमने उन्हें नीचे उतारो। नीचे उतारी फिर हम माछीवाडा ले गए अस्पताल। हुअन खत्म हो गई। एक लड़की हमारी हियन खत्म हो गई, एक हुअन खत्म हो गई।
ਕੀ ਕੀ ਨਾਮ ਸੀ, ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ? ਦੋਨੇ ਪੜ੍ਹਦੀਆਂ ਸੀ ਬੱਚੀਆਂ?
हाँ, सुरभि पहले में थी, अनुपम दूसरे में थी। और का नाम।